ਪੈਂਦਾ ਏ ਉੱਚੇ ਜ਼ਖਮਾਂ ਦੀ ਮਾਰ ਤੋਂ, ਇੱਜ਼ਤ ਕਮਾਉਣੀ ਪੈਂਦੀ ਮਿਲੇ ਨਾ ਬਾਜ਼ਾਰ ਤੋਂ। ਹੋ ਸਦਾ ਔਕੜਾਂ ਨੂੰ ਹੌਸਲੇ ਪਵਾਂ ਜਾਂਦੇ ਆ ਵੱਡੇ ਜਿਗਰੇ, ਹੋ ਵੱਡੇ ਜਿਗਰੇ।
ਮੇਰਾ ਨਾਮ ਐਡਵੋਕੇਟ ਗੁਰਪ੍ਰੀਤ ਸਿੰਘ ਰਤਨ ਆ। ਆਪ ਰਿਪਬਲਿਕਨ ਪਾਰਟੀ ਆਫ ਇੰਡੀਆ ਅਠਾਵਲੇ ਸਾਹਿਬ ਦੀ ਪਾਰਟੀ ਆ। ਇਹ ਪਾਰਟੀ ਜਿਹੜੀ ਰਿਪਬਲਿਕਨ ਪਾਰਟੀ ਆਫ ਇੰਡੀਆ doctor Ambedkar ਸਾਹਿਬ ਨੇ 1956 ਵਿੱਚ ਬਣਾਈ ਸੀ। ਸਾਡਾ ਮੁੱਖ ਏਜੰਡਾ ਜਿਹੜਾ ਆ, ਉਹ ਡਾਕਟਰ ਅੰਬੇਦਕਰ ਸਾਹਿਬ ਦੇ ਸਿਧਾਂਤਾਂ 'ਤੇ ਚੱਲਣਾ ਆ, ਕਿਉਂਕਿ ਡਾਕਟਰ ਅੰਬੇਦਕਰ ਸਾਹਿਬ ਦੇ ਇੱਕੋ ਹੀ ਸਿਧਾਂਤ ਸਨ, ਪੜ੍ਹੋ, ਸੰਘਰਸ਼ ਕਰੋ ਤੇ ਸੰਗਠਿਤ ਹੋਵੋ। ਤੇ ਇਹ ਜਿਹੜੇ ਸਿਧਾਂਤ ਨੇ, ਗਰੀਬ ਸਮਾਜ ਦੀਆਂ ਗੱਲਾਂ ਸੁਣਨੀਆਂ ਔਰ ਜਿਹੜੇ ਦਲਿਤ ਸਮਾਜ, ਪਛੜੇ ਸਮਾਜ ਨੇ, ਜਿਨ੍ਹਾਂ ਦੇ ਅੱਜ ਤੱਕ ਹੱਕਾਂ ਤੋਂ ਵਾਂਝੇ ਰਹੇ ਨੇ ਜਿਹੜੇ, ਉਹਨਾਂ ਦੇ ਹੱਕਾਂ ਨੂੰ ਅੱਗੇ ਲੈ ਕੇ ਆਉਣਾ। ਜਦੋਂ ਕੋਈ ਵੀ ਸਕੀਮ ਅੱਜ ਕੱਲ੍ਹ ਸਰਕਾਰਾਂ ਵੱਲੋਂ ਸ਼ੁਰੂ ਕੀਤੀ ਜਾਂਦੀ ਆ, ਪਹਿਲਾਂ ਉਹਦਾ ਲਾਰਾ ਲਾਇਆ ਜਾਂਦਾ ਆ, ਮੁੜ ਕੇ ਉਹਨਾਂ 'ਚ ਵੰਡੀ ਨਹੀਂ ਜਾਂਦੀ, ਨਾ ਉਹਨਾਂ ਨੂੰ ਕਿਸੇ ਨੂੰ ਦਿੱਤੀ ਜਾਂਦੀ। ਆਟਾ ਦਾਲ ਸਕੀਮ ਆਈ, ਥੋੜ੍ਹਾ ਚਿਰ ਚਲਾ ਕੇ ਉਹ ਵੀ ਬੰਦ ਕਰ ਦਿੱਤੀ ਆ। ਸਾਡੇ ਮੁੱਦੇ ਇਹੀ ਆ ਕਿ ਗਰੀਬਾਂ ਦੀ ਸੇਵਾ ਕਰਨੀ ਆ, ਆਟਾ ਦਾਲ ਸਕੀਮ ਮੁੜ ਤੋਂ ਚਲਾਉਣੀ ਆ, ਬਿਜਲੀ ਫ੍ਰੀ ਦੇਣੀ ਆ, ਹੈਲਥ ਫ੍ਰੀ ਦੇਣੀ ਆ, ਜਿੰਨਾ ਇਲਾਜ, ਮਹਿੰਗੀਆਂ ਮਹਿੰਗੀਆਂ ਦਵਾਈਆਂ ਜਿਹੜੀਆਂ, ਉਹ ਸਭ ਜਨਤਾ ਤੱਕ ਫ੍ਰੀ ਮੁਹੱਈਆ ਕਰਾਉਣੀਆਂ। ਫਿਰ ਜਿਹੜੀ ਐਜੂਕੇਸ਼ਨ ਆ, ਗਰੀਬ ਲੋਕਾਂ ਦੇ ਬੱਚਿਆਂ ਤੱਕ ਬਿਲਕੁਲ ਵੀ ਉਹ ਲੈ ਨਹੀਂ ਸਕਦੇ, ਕਿਉਂਕਿ ਉੱਚੇ ਪੱਧਰ ਦੀ ਸਿੱਖਿਆ ਜਿਹੜੀ ਬਹੁਤ ਮਹਿੰਗੀ ਤੇ ਖਰਚੀਲੀ ਆ, ਉਹਦੀਆਂ ਕਿਤਾਬਾਂ ਬਹੁਤ ਮਹਿੰਗੀਆਂ, ਹਰ ਚੀਜ਼। ਇਸ ਕਰਕੇ ਕਿ ਡਾਕਟਰ ਅੰਬੇਦਕਰ ਦਾ ਜੋ ਸਿਧਾਂਤ ਆ ਕਿ ਹਰ ਬੱਚਾ ਪੜ੍ਹ ਲਿਖ ਜਾਵੇ, ਪੜ੍ਹ ਲਿਖ ਕੇ ਵੱਡਾ ਅਫਸਰ ਬਣੇ, IAS, UPSC, PPSC, ਹਰ ਤਰ੍ਹਾਂ ਦੇ ਪੇਪਰ ਕਲੀਅਰ ਕਰੇ। ਸੋ ਇਹ ਜਿਹੜਾ ਮੁੱਖ ਏਜੰਡਾ ਸਾਡਾ ਲੋਕਾਂ ਨੂੰ ਜ਼ਿਆਦਾ ਜਾਗਰੂਕ ਕਰਨਾ ਤੇ ਉਹਨਾਂ ਨੂੰ ਪੜ੍ਹੇ ਲਿਖੇ ਬਣਾਉਣਾ। ਰਾਮਦਾਸ ਅਠਾਵਲੇ ਜੀ ਵੱਲੋਂ ਇਹ ਯਤਨ ਕੀਤੇ ਜਾ ਰਹੇ ਆ ਕਿ ਲੋਕਾਂ ਦੇ ਵਿੱਚ ਵੱਧ ਤੋਂ ਵੱਧ ਇਸ ਪਾਰਟੀ ਦਾ ਪ੍ਰਚਾਰ ਕਰਕੇ ਲੋਕਾਂ ਨੂੰ ਕਾਮਯਾਬ ਬਣਾਇਆ ਜਾਵੇ, ਉਹਨਾਂ ਨੂੰ ਪੜ੍ਹੇ ਲਿਖੇ ਬਣਾਇਆ ਜਾਵੇ, ਸਮਾਜ ਪ੍ਰਤੀ ਜਾਗਰੂਕ ਕੀਤਾ ਜਾਵੇ। ਜਿਹੜੀਆਂ ਸਰਕਾਰਾਂ ਬਣਾਉਣ ਦੀ ਗੱਲ ਆ, ਸਰਕਾਰਾਂ, ਲੋਕਤੰਤਰ ਕੀ ਆ, ਅੱਜ ਕੱਲ੍ਹ ਇਹੀ ਸਰਕਾਰਾਂ ਲੋਕਾਂ ਨੂੰ ਨਹੀਂ ਦੱਸ ਰਹੀਆਂ। ਲੋਕਤੰਤਰ ਇਹ ਚੀਜ਼ ਆ, ਜਿਹੜੀ ਸਰਕਾਰ ਆ ਉਹ ਲੋਕਾਂ ਵੱਲੋਂ ਚੁਣੀ ਜਾਂਦੀ ਆ, ਲੋਕਾਂ ਲਈ ਬਣਾਈ ਜਾਂਦੀ ਆ, ਲੋਕਾਂ ਲਈ ਕੰਮ ਕਰਦੀ ਆ। ਪਰ ਜਿਹੜੀਆਂ ਅੱਜ ਕੱਲ੍ਹ ਦੀ ਰੀਤੀ ਰਿਵਾਜ ਚੱਲਦੇ ਪਏ, ਸਰਕਾਰਾਂ ਆਪਣੇ ਢਿੱਡ ਭਰਨ 'ਤੇ ਲੱਗੀਆਂ, ਗਰੀਬ ਬੰਦੇ ਦੀ ਕੋਈ ਸੁਣਵਾਈ ਨਹੀਂ, ਉਹਨਾਂ ਨੂੰ ਕੋਈ ਸੁੱਖ ਸਹੂਲਤ ਨਹੀਂ ਆ। ਸੋ ਮੇਰੀ ਜਨਤਾ ਨੂੰ ਇਹੀ ਅਪੀਲ ਆ ਕਿ ਰਿਪਬਲਿਕਨ ਪਾਰਟੀ ਆਫ ਇੰਡੀਆ ਅੰਮ੍ਰਿਤਸਰ ਲੋਕ ਸਭਾ ਦੀਆਂ ਹਲਕੇ ਤੋਂ ਮੈਂ ਇਲੈਕਸ਼ਨ ਲੜ ਰਿਹਾ, ਐਡਵੋਕੇਟ ਗੁਰਪ੍ਰੀਤ ਸਿੰਘ ਰਤਨ। ਮੇਰਾ ਚੋਣ ਨਿਸ਼ਾਨ ਹੈਗਾ ਹਾਕੀ ਔਰ ਬਾਲ। ਹਾਕੀ ਬਾਲ ਨੂੰ ਤੁਸੀਂ 7 ਨੰਬਰ ਬਟਨ ਤੇ ਦਬਾ ਕੇ ਵੋਟ ਪਾਓ ਤੇ ਆਪਣੇ ਹੱਕਾਂ ਦੇ ਲਈ ਮੈਨੂੰ ਜਿਤਾ ਕੇ ਸੰਸਦ ਵਿੱਚ ਭੇਜੋ। ਮੈਂ ਹਰ ਐਤਵਾਰ ਤੇ ਸ਼ਨੀਵਾਰ ਨੂੰ ਤੁਹਾਡੇ ਵਿੱਚ ਵਿਚਰਾਂਗਾ ਤੇ ਇੱਕ ਜਨ ਸਭਾ ਬੁਲਾਵਾਂਗਾ, ਜਿੱਥੇ ਮੈਂ ਤੁਹਾਡੀਆਂ ਪ੍ਰੋਬਲਮ ਸੁਣ ਕੇ ਉਹਨਾਂ ਦਾ ਮੌਕੇ 'ਤੇ ਵੀ ਹੱਲ ਕਰੂੰਗਾ। ਜਿਹੜੀਆਂ ਮੈਨੂੰ ਲੱਗੀਆਂ ਕਿ ਵੱਡੇ ਪੱਧਰ ਦੀਆਂ ਸਮੱਸਿਆਵਾਂ, ਉਹਨਾਂ ਦਾ ਮੈਂ ਸੰਸਦ ਵਿੱਚ ਮੁੱਦਾ ਉਠਾਵਾਂਗਾ। ਅੱਜ ਕੱਲ੍ਹ ਗੱਲ ਚੱਲਦੀ ਪਈ ਕਿਸਾਨਾਂ ਦੀ, ਡਰਾਈਵਰਾਂ ਦੀ, ਗਰੀਬ ਸਮਾਜ, ਪਛੜੇ ਸਮਾਜ, ਦਲਿਤ ਸਮਾਜ, ਕਿਸੇ ਦੇ ਵੀ ਕੋਈ ਕੰਮ ਨਹੀਂ ਹੋ ਰਿਹਾ, ਸਭ ਧੱਕੇ ਖਾ ਰਹੇ, ਕੋਈ ਕਚਹਿਰੀਆਂ 'ਚ ਖਾ ਰਿਹਾ, ਕੋਈ ਤਹਿਸੀਲੇ ਖਾ ਰਿਹਾ। ਜਦੋਂ ਤਹਿਸੀਲੇ ਚੱਲ ਜਾਓ, ਘੰਟਾ ਘੰਟਾ ਲੋਕਾਂ ਨੂੰ ਬਿਠਾ ਕੇ ਖਰਾਬ ਕੀਤਾ ਜਾਂਦਾ ਕਿ ਰੁਕ ਜਾਓ, ਤੁਹਾਡਾ ਕੰਮ ਕਰਦੇ ਹਾਂ, ਆਹ ਦੇਖਦੇ ਹਾਂ ਅਸੀਂ, ਆਹ ਦੇਖਦੇ, ਪਹਿਲਾਂ ਆਹ ਕੰਮ ਕਰ ਲਈਏ, ਫਿਰ ਕਰਦੇ ਹਾਂ। ਜਦ ਕਿ ਆਪਾਂ ਜਿਹੜੇ ਪਬਲਿਕ ਸਰਵੈਂਟ, ਜਿਹੜੇ ਨੌਕਰ ਆ, ਜਿਹੜੇ ਪਬਲਿਕ ਸਰਵੈਂਟ ਤਹਿਸੀਲਦਾਰ ਵਗੈਰਾ ਜਾਂ ਕੁਝ ਹੋਰ ਨੇ, ਜਿਹੜੇ ਵੀ ਸਰਕਾਰੀ ਨੌਕਰੀ 'ਤੇ ਬਿਰਾਜਮਾਨ ਅਫਸਰ ਨੇ, ਉਹ ਪਬਲਿਕ ਸਰਵੈਂਟ ਆ, ਉਹਨਾਂ ਨੇ ਲੋਕਾਂ ਲਈ ਕੰਮ ਕਰਨਾ ਹੁੰਦਾ, ਪਹਿਲ ਦੇ ਆਧਾਰ 'ਤੇ ਲੋਕਾਂ ਨੂੰ ਤੋਰਨਾ, ਬਾਕੀ ਕੰਮ ਬਾਅਦ 'ਚ ਕਰਨੇ ਹੁੰਦੇ, ਜਦ ਕਿ ਇਹ ਲੋਕਾਂ ਨੂੰ ਖੱਜਲ ਖਰਾਬ ਕਰਦੇ ਨੇ। ਸੋ ਮੇਰਾ ਇਹੀ ਇੱਕ ਮਕਸਦ ਆ ਕਿ ਮੈਂ ਲੋਕਾਂ ਨੂੰ ਜਾਗਰੂਕ ਕਰਾਂ ਵੱਧ ਤੋਂ ਵੱਧ, ਰਿਪਬਲਿਕਨ ਪਾਰਟੀ ਆਫ ਇੰਡੀਆ ਨੂੰ ਵੋਟ ਪਾਓ। ਇਹ ਡਾਕਟਰ ਅੰਬੇਦਕਰ ਸਾਹਿਬ ਦੀ ਆਪਣੀ ਪਾਰਟੀ ਆ। ਮੈਂ ਅੰਮ੍ਰਿਤਸਰ ਤੋਂ ਚੋਣ ਲੜ ਰਿਹਾ। ਮੈਂ ਲੋਕ ਸਭਾ ਦੀ ਇਲੈਕਸ਼ਨ ਅੰਮ੍ਰਿਤਸਰ ਹਲਕੇ ਤੋਂ, ਮੇਰਾ ਚੋਣ ਨਿਸ਼ਾਨ ਹਾਕੀ ਔਰ ਬੋਲ ਆ। ਆਪਾਂ ਲੋਕਾਂ ਦੇ ਭਲੇ ਲਈ ਕੰਮ ਕਰਨਾ, ਤੁਸੀਂ ਮੇਰਾ ਸਹਿਯੋਗ ਦਿਓ, ਮੈਂ ਤੁਹਾਡਾ ਸਹਿਯੋਗ ਕਰਾਂ।